ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤੋ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤੋ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਬਿਖਿਆ ਲੈ ਗਹਿ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਗਾੜ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਘਾੜ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤੋ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤੋ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਬਿਖਿਆ ਲੈ ਗਹਿ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਗਾੜ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਘਾੜ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤੋ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤੋ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਬਿਖਿਆ ਲੈ ਗਹਿ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਗਾੜ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਘਾੜ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਭਿਖਿਆ ਲੈ ਕੇ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਭਿਖਿਆ ਲੈ ਕੇ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮਉ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਭਿਖਿਆ ਲੈ ਕੇ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਭਿਖਿਆ ਲੈ ਗਹਿ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਪੰਜਵਾਂ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੁਣੀਅਤ ਪ੍ਰਭ ਤਉ ਸਗਲ ਉਧਾਰਨ, ਮੋ ਮੰਗਨ ਪਤੀਤ ਸੰਗ ਪ੍ਰਾਨੀ, ਐਸਾ ਮਨਿ ਵਿਸਾਰਨ। ਰਹਾਉ। ਸੰਚ ਭਿਖਿਆ ਲੈ ਗਹਿ ਰਹਿ ਕੀਨੀ, ਅੰਮ੍ਰਿਤ ਮਨ ਤੇ ਡਾਰਨ। ਕਾਮ ਕ੍ਰੋਧ ਲੋਭ ਰਤ ਨਿੰਦਾ, ਸੰਤ ਸੰਤੋਖ ਬਿਦਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਇਨ ਤੇ ਕਾਢ ਲਹੇ ਮੇਰੇ ਸੁਆਮੀ, ਹਰ ਪਰੇ ਤੁਮ ਸਾਰਨ। ਨਾਨਕ ਕੀ ਬੇਨੰਤੀ ਪ੍ਰਭ, ਭਇਓ ਸਾਧ ਸੰਗ ਰਖ ਤਾਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।